ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਨਵੀਂ ਭਰਤੀ ਦਾ ਨੋਟੀਫਿਕੇਸ਼ਨ, ਜਿਸ ਦੇ ਵਿੱਚ ਹਾਈ ਕੋਰਟ ਪੰਜਾਬ ਅਤੇ ਹਰਿਆਣੇ ਦਾ ਜੋ ਚੰਡੀਗੜ੍ਹ ਵਿਖੇ ਸਥਿਤ ਹੈ, ਉਸ ਦੇ ਵਿੱਚ ਪੋਸਟਾਂ ਆਈਆਂ। ਕਿਸ ਦੀਆਂ? ਪੀਅਨ ਦੀਆਂ ਪੋਸਟਾਂ ਆਈਆਂ। ਪਹਿਲਾਂ ਪੰਜਾਬ ਦੀਆਂ ਪੋਸਟਾਂ ਆਈਆਂ ਸੀ ਪੀਅਨ ਦੀਆਂ, 172 ਪੋਸਟਾਂ ਦੇ ਕਰੀਬ, 150 ਪੀਅਨ ਦੀ ਪੋਸਟ ਸੀ ਅਤੇ 25 ਪੋਸਟਾਂ ਸੀ ਲਗਭਗ 25 ਤੋਂ 27 ਚੌਂਕੀਦਾਰ ਦੀਆਂ ਸੀ, ਹੈ ਨਾ, ਸੋਰੀ 22 ਪੋਸਟਾਂ, ਹੈ ਨਾ, ਅਤੇ 172 ਦੇ ਕਰੀਬ ਪਹਿਲਾਂ ਪੰਜਾਬ ਦੇ ਵਿੱਚ ਨਿਕਲ ਚੁੱਕੀ ਆ। ਹੁਣ ਹਾਈ ਕੋਰਟ ਪੰਜਾਬ ਅਤੇ ਹਰਿਆਣਾ ਦਾ ਜੋ ਚੰਡੀਗੜ੍ਹ ਵਿਖੇ ਸਥਿਤ ਆ, ਉਸ ਦੇ ਵਿੱਚ 300 ਪੋਸਟਾਂ ਆਈਆਂ, ਠੀਕ ਆ, ਪੀਅਨ ਦੀਆਂ, ਹੈ ਨਾ। ਵਧੀਆ ਗੱਲ ਆ, ਪੀਅਨ ਦੀ ਭਰਤੀ ਵੀ ਨਿਕਲ ਰਹੀ ਹੈ। ਬਹੁਤ ਟਾਈਮ ਬਾਅਦ ਪੀਅਨ ਦੀ ਭਰਤੀ ਆਈ ਹੈ, ਐਡੀ ਬੜੀ ਭਰਤੀ ਆਈ ਆ, ਠੀਕ ਆ। ਅਤੇ ਇਹਦੇ ਮਤਲਬ ਕਿ ਅਪਲਾਈ ਕਰਨ ਦੀ ਮਿਤੀ ਆ, ਇਸ ਬਾਰੇ ਗੱਲ ਕਰਦੇ ਹਾਂ ਆਪਾਂ। 25/8/2024 ਤੋਂ ਅਪਲਾਈ ਦੀ ਅੱਜ ਤੋਂ ਸ਼ੁਰੂ ਹੈ ਇਹ, 11:59 PM ਤੋਂ, ਠੀਕ ਆ, 25/8 ਤੋਂ, ਮਤਲਬ ਕਿ ਅੱਜ 26 ਤਰੀਕ ਹੋ ਗਈ। ਹੁਣ ਤੁਸੀਂ ਭਰ ਸਕਦੇ ਹੋ ਫੋਰਮ ਅਤੇ ਲਾਸਟ ਡੇਟ ਹੈ ਇਸ ਦੀ ਭਰਨ ਦੀ 20 ਸਤੰਬਰ 2024, ਠੀਕ ਆ। ਅਤੇ ਜਿਹੜੇ ਫੋਰਮ ਸਾਡੇ ਤੋਂ ਭਰਾਉਣਾ ਚਾਹੁੰਦੇ ਆ, ਠੀਕ ਆ, ਉਹ ਆਪਾਂ ਨੂੰ ਮੈਸੇਜ ਕਰ ਦੇਣ 9888743699 ਨੰਬਰ ਦੇ ਉੱਤੇ, ਆਪਾਂ ਤੁਹਾਡੇ ਫੋਰਮ ਫਿਲ ਕਰ ਦੇਵਾਂਗੇ, ਠੀਕ ਆ। ਤੁਸੀਂ ਆਪਾਂ ਨੂੰ ਮੈਸੇਜ ਕਰਨਾ, ਆਪਾਂ ਤੁਹਾਨੂੰ ਡਿਟੇਲ ਦੱਸਾਂਗੇ ਕੀ ਕੀ ਡਿਟੇਲ ਭੇਜਣੀ ਹੈ, ਫਿਰ ਆਪਾਂ ਤੁਹਾਡੇ ਫੋਰਮ ਵੀ ਫਿਲ ਕਰਾਂਗੇ, ਠੀਕ ਆ। ਅਤੇ ਅੱਗੇ ਗੱਲ ਕਰਦੇ ਹਾਂ ਪੋਸਟਾਂ ਦੀ। 300 ਪੋਸਟਾਂ ਇਹ, ਠੀਕ ਆ, ਦੱਸ ਚੁੱਕੇ ਹਾਂ ਪਹਿਲਾਂ ਹੀ। ਅਤੇ ਜਿਸ ਦੇ ਵਿੱਚ ਜਨਰਲ ਕੈਟਾਗਰੀ ਦੀਆਂ ਪੋਸਟਾਂ 243, SC ST BC ਦੀਆਂ ਪੋਸਟਾਂ 30 ਆ ਅਤੇ ਐਕਸ ਸਰਵਿਸਮੈਨ ਦੀਆਂ 15 ਪੋਸਟਾਂ, ਠੀਕ ਆ। ਉਸ ਤੋਂ ਬਾਅਦ ਆ ਗਈਆਂ ਜਿਹੜੇ ਫਿਜ਼ੀਕਲੀ ਡਿਸੇਬਲਡ ਹੁੰਦੇ ਆ, ਹੈਂਡੀਕੈਪਡ ਹੁੰਦੇ ਆ, ਉਹਨਾਂ ਦੀਆਂ ਇਹ ਕੁੱਲ 3 + 3 6, 2 8, 2 10, 12 ਪੋਸਟਾਂ ਲਗਭਗ ਫਿਜ਼ੀਕਲ ਡਿਸੇਬਲਡ ਦੀਆਂ, ਠੀਕ ਆ। ਟੋਟਲ ਕੁੱਲ ਮਿਲਾ ਕੇ 300 ਪੋਸਟਾਂ ਹੋ ਗਈਆਂ। ਅਤੇ ਅੱਗੇ ਗੱਲ ਕਰਦੇ ਹਾਂ ਉਮਰ ਦੇ ਕ੍ਰਾਈਟੀਰੀਆ ਦੀ। 18 ਤੋਂ 35 ਸਾਲ ਤੱਕ ਦੀ ਉਮਰ ਹੋਣੀ ਚਾਹੀਦੀ ਹੈ, ਇਸ ਤੋਂ ਵੱਧ ਨਹੀਂ ਹੋਣੀ ਚਾਹੀਦੀ। 35 ਸਾਲ ਤੋਂ 18 ਸਾਲ ਤੋਂ ਘੱਟ ਨਹੀਂ ਹੋਣੀ ਚਾਹੀਦੀ। ਉਸ ਤੋਂ ਬਾਅਦ 10ਵੀਂ, ਸੋਰੀ, 10 ਸਾਲ ਦੀ ਰਿਲੈਕਸੇਸ਼ਨ ਆ। 10 ਸਾਲ ਦੀ ਰਿਲੈਕਸੇਸ਼ਨ ਕਿਹਨੂੰ ਆ? ਮਤਲਬ ਕਿ 35 ਤੋਂ 45 ਸਾਲ ਤੱਕ ਦੀ ਉਮਰ ਤੱਕ ਦੇ ਕੌਣ ਭਰ ਸਕਦੇ ਆ? ਜਿਹੜੇ ਫਿਜ਼ੀਕਲੀ ਡਿਸੇਬਲਡ, ਹੈਂਡੀਕੈਪਡ ਆ, ਠੀਕ ਆ। ਐਕਸ ਸਰਵਿਸਮੈਨ ਨੂੰ ਕਿੰਨੀ ਆ? ਉਹਨਾਂ ਦੀ ਡਿਫੈਂਸ ਸਰਵਿਸ ਦੇ ਉੱਤੇ 3 ਸਾਲ ਹੋਰ ਜੋੜ ਕੇ ਮਤਲਬ ਕਿ ਇੰਨੀ ਉਹਨਾਂ ਨੂੰ ਛੋਟ ਆ ਇਸ ਦੇ ਵਿੱਚ, ਠੀਕ ਆ। ਇਸ ਭਰਤੀ ਦੇ ਵਿੱਚ ਐਕਸ ਸਰਵਿਸਮੈਨ ਨੂੰ ਵੀ ਛੋਟ ਹੈਗੀ ਆ। ਅਤੇ ਕੁਆਲੀਫਿਕੇਸ਼ਨ ਦੀ ਗੱਲ ਕਰ ਲੈਂਦੇ ਹਾਂ। ਇਸ ਦੇ ਵਿੱਚ ਇੱਕ ਮਤਲਬ ਕਿ ਵੱਖਰੀ ਕੁਆਲੀਫਿਕੇਸ਼ਨ ਮੈਂਸ਼ਨ ਕੀਤੀ ਆ, ਮਤਲਬ ਕਿ ਅੱਜ ਤੱਕ ਆਪਾਂ ਘੱਟ ਏ ਦੇਖੀ ਆ ਕਿ ਇਹ ਘੱਟੋ ਘੱਟ ਮਿਡਲ ਪਾਸ, ਇਹ ਤਾਂ ਚਲੋ ਹੁੰਦੀ ਆ, ਹੈ ਨਾ, ਮਿਡਲ ਪਾਸ ਆਪਾਂ ਕਹਿ ਸਕਦੇ ਹਾਂ, 8ਵੀਂ ਕਲਾਸ ਪਾਸ, ਹੈ ਨਾ। ਪਰ ਇਸ ਦੇ ਵਿੱਚ ਇੱਕ ਪੁਆਇੰਟ ਉਹਨਾਂ ਨੇ ਮੈਂਸ਼ਨ ਕੀਤਾ ਕਿ 12ਵੀਂ ਤੋਂ ਹਾਇਰ ਐਜੂਕੇਸ਼ਨ ਨਹੀਂ ਹੋਣੀ ਚਾਹੀਦੀ, ਸਿਰਫ 12ਵੀਂ ਪਾਸ ਹੋਣਾ ਚਾਹੀਦਾ। ਜੇ 12ਵੀਂ ਤੋਂ ਜ਼ਿਆਦਾ ਐਜੂਕੇਸ਼ਨ ਆ, ਪਲੱਸ 2 ਤੋਂ ਜ਼ਿਆਦਾ ਏ, ਮੰਨ ਲਓ ਕੋਈ ਗ੍ਰੈਜੂਏਟ ਕਰੀ ਹੋਈ ਹੈ ਕਿਸੇ ਨੇ, ਹੈ ਨਾ, ਤਾਂ ਉਹ ਇਸ ਭਰਤੀ ਨੂੰ ਨਹੀਂ ਅਪਲਾਈ ਕਰ ਸਕਦਾ, ਠੀਕ ਆ। ਸਿਰਫ 8ਵੀਂ ਤੋਂ ਲੈ ਕੇ 12ਵੀਂ ਤੱਕ ਦੇ ਬੱਚੇ ਹੀ ਇਸ ਨੂੰ ਅਪਲਾਈ ਕਰ ਸਕਦੇ ਆ, ਬੱਚੇ ਜਾਂ ਅਡਲਟ, ਹੈ ਨਾ, ਜਿਨ੍ਹਾਂ ਜਿਨ੍ਹਾਂ ਨੇ ਪਲੱਸ 2 ਕਰੀ ਹੋਈ ਹੈ ਮੈਕਸੀਮਮ। ਪਲੱਸ 2 ਤੋਂ ਜ਼ਿਆਦਾ ਵਾਲੇ ਨਾ ਅਪਲਾਈ ਕਰਨ, ਕਿਉਂਕਿ ਕ੍ਰਿਮੀਨਲ ਐਕਸ਼ਨ ਹੋ ਸਕਦਾ ਜੇ ਤੁਸੀਂ ਵੈਸੇ ਹੀ ਝੂਠ ਬੋਲ ਕੇ ਵੀ ਅਸੀਂ ਤਾਂ ਪਲੱਸ 2 ਹੀ ਕੀਤੀ ਆ, ਗ੍ਰੈਜੂਏਸ਼ਨ ਦੀ ਡਿਗਰੀ ਸ਼ੋਅ ਨਹੀਂ ਕਰੋਗੇ, ਕੱਲ੍ਹ ਨੂੰ ਉਹਨਾਂ ਨੂੰ ਜਾਣਕਾਰੀ ਮਿਲ ਜੇਗੀ ਅਤੇ ਤੁਹਾਡੇ ਉੱਤੇ ਕ੍ਰਿਮੀਨਲ ਐਕਸ਼ਨ ਵਾਲੀ ਕਾਰਵਾਈ ਕੀਤੀ ਜਾ ਸਕਦੀ ਆ, ਠੀਕ ਆ। ਤਾਂ ਕਰਕੇ ਤੁਸੀਂ ਇਹ ਸ਼ਰਤ ਨੂੰ ਉਲੰਘਣਾ ਨਹੀਂ ਕਰਨੀ। ਸਿਰਫ 8ਵੀਂ, 10ਵੀਂ, 12ਵੀਂ ਜਿਨ੍ਹਾਂ ਦੀ ਕੁਆਲੀਫਿਕੇਸ਼ਨ ਆ, 8ਵੀਂ ਤੋਂ ਲੈ ਕੇ 12ਵੀਂ ਤੱਕ ਕੁਆਲੀਫਿਕੇਸ਼ਨ ਆ, ਕੁਝ ਵੀ ਆ, ਹੈ ਨਾ, 8ਵੀਂ, 9ਵੀਂ, 10ਵੀਂ, 11ਵੀਂ, 12ਵੀਂ, ਹੈ ਨਾ, ਅਤੇ ਉਹੀ ਅਪਲਾਈ ਕਰ ਸਕਦੇ ਆ ਇਸ ਭਰਤੀ ਲਈ। ਅਤੇ ਅੱਗੇ ਗੱਲ ਕਰਦੇ ਹਾਂ, ਅਤੇ ਇਸ ਦੇ ਵਿੱਚ 20/9, ਮਤਲਬ 20/9/2024 ਤੱਕ ਤੁਹਾਡੀ 8ਵੀਂ ਪਾਸ ਹੋਣੀ ਚਾਹੀਦੀ ਆ। ਉਸ ਤੋਂ ਬਾਅਦ ਅਤੇ ਜਿਹੜੀ ਲਾਸਟ ਡੇਟ ਆ ਸਤੰਬਰ ਦੀ, ਹੈ ਨਾ, ਇਹੀ ਆ 20/9/2024। ਇਸ ਤੱਕ ਤੁਹਾਡੀ ਗ੍ਰੈਜੂਏਸ਼ਨ ਨਹੀਂ ਹੋਣੀ ਚਾਹੀਦੀ। ਇਸ ਤੋਂ ਬਾਅਦ ਗ੍ਰੈਜੂਏਸ਼ਨ ਹੋ ਗਈ, ਮੰਨ ਲਾ ਅਗਲੇ ਸਾਲ ਹੋ ਗਈ, ਉਹਦਾ ਆਪਾਂ ਇਸ ਦੇ ਵਿੱਚ ਕੁਛ ਮੈਂਸ਼ਨ ਨਹੀਂ ਕੀਤਾ ਹੋਇਆ ਵੈਸੇ, ਜਾਣੀ ਕਿ ਇਹਨਾਂ ਨੇ ਇਹ ਪੁਆਇੰਟ ਕੱਟ ਆਫ ਕੀਤਾ ਹੋਇਆ ਕਿ ਇਸ ਡੇਟ ਤੱਕ ਤੁਹਾਡੀ ਸਿਰਫ ਪਲੱਸ 2 ਹੀ ਹੋਣੀ ਚਾਹੀਦੀ ਹੈ ਪਾਸ, ਠੀਕ ਆ। ਉਸ ਤੋਂ ਬਾਅਦ ਅੱਗੇ ਗੱਲ ਕਰ ਲੈਂਦੇ ਹਾਂ, ਫੀਸ ਦੀ ਗੱਲ ਕਰ ਲੈਂਦੇ ਹਾਂ। 700 ਰੁਪਈਆ ਫੀਸ ਆ ਜਨਰਲ ਅਤੇ SC, ST, BC ਅਤੇ ਜਿਹੜੇ ਪੰਜਾਬ ਹਰਿਆਣੇ ਦੇ SC, ST, BC ਆ, ਠੀਕ ਆ, ਉਹਨਾਂ ਦੀ ਕਿੰਨੀ? 700 ਰੁਪਈਏ ਫੀਸ। ਅਤੇ SC, ST, BC ਆ ਜਿਹੜੇ UT Chandigarh ਅਤੇ ਪੰਜਾਬ ਦੇ, ਉਹਨਾਂ ਦੀ 600 ਆ, ਠੀਕ ਆ। ਇਹ 'ਚ ਗੱਲ ਕਰੀ ਗਈ ਹੈ ਕਿ ਜਿਹੜੇ ਪੰਜਾਬ ਤੋਂ ਬਾਹਰ ਦੇ SC, ST, BC ਆ ਜਾਂ ਜਨਰਲ ਕੈਟਾਗਰੀ ਦੇ ਆ, ਹੈ ਨਾ, ਉਹ ਉਹਨਾਂ ਦੀ 700 ਫੀਸ ਆ। ਜਿਹੜੇ SC, ST, BC ਆ ਪੰਜਾਬ ਹਰਿਆਣਾ ਦੇ ਜਾਂ UT Chandigarh ਦੇ, ਉਹਨਾਂ ਦੀ 600 ਫੀਸ ਆ। ਐਕਸ ਸਰਵਿਸਮੈਨ ਦੀ 600 ਆ ਅਤੇ ਹੈਂਡੀਕੈਪਡ ਦੀ 600 ਰੁਪਈਆ ਫੀਸ ਆ। ਉਸ ਤੋਂ ਬਾਅਦ ਅੱਗੇ ਗੱਲ ਕਰਦੇ ਹਾਂ ਰਿਜ਼ਰਵੇਸ਼ਨ ਦੀ। ਤੁਹਾਨੂੰ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਰਿਜ਼ਰਵੇਸ਼ਨ ਮਿਲਣੀ ਆ SC, ST, BC ਜਿਹੜੇ ਪੰਜਾਬ, ਹਰਿਆਣਾ ਜਾਂ ਚੰਡੀਗੜ੍ਹ ਦੇ ਆ, ਠੀਕ ਆ, ਉਹਨਾਂ ਨੂੰ ਹੀ ਮਿਲਣੀ ਆ SC, ST, BC ਦੀ ਰਿਜ਼ਰਵੇਸ਼ਨ, ਠੀਕ ਆ। ਬਾਕੀ ਜਿਹੜੇ ਅਦਰ ਕਾਸਟ, ਅਦਰ ਸਟੇਟਸ ਦੇ ਆ, ਮੰਨ ਲਓ ਕੋਈ ਰਾਜਸਥਾਨ ਦਾ, ਠੀਕ ਆ, ਅਤੇ ਉਹ ਅਪਲਾਈ ਕਰਨਾ ਚਾਹੁੰਦਾ, ਉਹਦੀ ਕੈਟਾਗਰੀ ਰਾਜਸਥਾਨ ਦੇ ਵਿੱਚ SC ਆ ਜਾਂ ST ਆ, ਹੈ ਨਾ, ਉਹਨੂੰ ਇੱਥੇ ਜਨਰਲ ਦੇ ਵਿੱਚ ਕੰਪੀਟ ਕਰਨਾ ਪੈਣਾ ਹੈ, ਜਨਰਲ ਦੇ ਵਿੱਚ ਅਪਲਾਈ ਕਰ ਸਕਦਾ ਹੈ, ਠੀਕ ਆ। ਆਹ ਦੇਖੋ, ਉਹਨਾਂ ਨੇ ਮੈਂਸ਼ਨ ਕੀਤਾ ਹੋਇਆ ਕਿ ਕੋਈ ਵੀ ਹੋਰ ਸਟੇਟ ਦਾ SC, ST, BC ਉਹ ਜਨਰਲ ਕੈਟਾਗਰੀ ਦੇ ਵਿੱਚ ਫੋਰਮ ਭਰੇਗਾ। ਉਸ ਤੋਂ ਬਾਅਦ ਅੱਗੇ ਗੱਲ ਕਰਦੇ ਹਾਂ, ਜਿਹੜਾ ਤੁਹਾਨੂੰ ਪੁਆਇੰਟ ਦਿਖਾਉਣਾ ਚਾਹੁੰਦਾ ਮੈਂ ਅੱਗੇ, ਅਤੇ ਇਹ ਵੀ ਤੁਸੀਂ ਐਫੀਡੈਵਿਟ ਦੇਣਾ ਹੈ ਕਿ ਤੁਹਾਡਾ ਕੋਈ ਹਾਈ ਕੋਰਟ ਦੇ ਵਿੱਚ ਲੱਗਿਆ ਹੋਇਆ ਜਾਂ ਨਹੀਂ, ਕੋਈ ਖਾਸ ਤੁਹਾਡਾ ਕੋਈ close relative, husband, wife, father, father in law, mother, mother in law, brother, brother in law, sister, sister in law, ਇਹ ਵੀ ਤੁਸੀਂ ਦੱਸਣਾ ਕਿ ਕੋਈ ਤੁਹਾਡਾ ਖਾਸ ਹਾਈ ਕੋਰਟ ਦੇ ਵਿੱਚ ਲੱਗਿਆ ਤਾਂ ਨਹੀਂ ਹੋਇਆ, ਠੀਕ ਆ। ਇਹ ਸਾਰਾ ਕਲੀਅਰ ਕਰਨਾ ਹੈ। ਉਹਨਾਂ ਨੇ ਐਫੀਡੈਵਿਟ ਦਿੱਤੇ ਹੋਏ ਆ, ਨੀਚੇ ਅਨੈਕਸਰ ਦਿੱਤੇ ਹੋਏ ਆ, ਠੀਕ ਆ, ਤੁਹਾਨੂੰ ਦਿਖਾ ਦੂੰਗਾ, ਠੀਕ ਆ। ਜੇ ਕੋਈ ਗੌਰਮੈਂਟ ਜੋਬ 'ਚ ਪਹਿਲਾਂ ਹੀ ਲੱਗਿਆ ਹੋਇਆ, ਉਹ ਹਾਈ ਕੋਰਟ ਦੀ ਪੋਸਟ ਭਰਨੀ ਚਾਹੁੰਦਾ ਤਾਂ ਉਸ ਲਈ ਵੀ NOC ਦਾ ਇੱਕ ਫੋਰਮ ਆ, ਉਹ ਵੀ ਉਹਨੇ ਫਿਲ ਕਰਨਾ, ਠੀਕ ਆ। ਉਸ ਤੋਂ ਬਾਅਦ ਅੱਗੇ ਗੱਲ ਕਰਦੇ ਹਾਂ।
ਜਿਹੜੀ ਮੇਨ ਗੱਲ ਆ ਕਿ ਮੋਡ ਆਫ ਸਿਲੈਕਸ਼ਨ ਕਿਵੇਂ ਹੋਊਗੀ, ਸਿਲੈਕਟ ਕਿਵੇਂ ਕਰਨੇ ਆ ਕੈਂਡੀਡੇਟ। ਇਹਦੇ ਵਿੱਚ ਤੁਹਾਡਾ ਇੱਕ 50 ਕੁਐਸਚਨਾਂ ਦਾ ਪੇਪਰ ਹੋਣਾ, 90 ਮਿੰਟ ਮਿਲਣਗੇ ਤੁਹਾਨੂੰ 50 ਕੁਐਸਚਨਾਂ ਲਈ, ਠੀਕ ਆ। 100 ਨੰਬਰ ਦਾ ਪੇਪਰ ਹੋਊਗਾ, ਇੱਕ ਕੁਐਸਚਨ ਦੇ 2 ਨੰਬਰ ਹੋਣਗੇ, ਠੀਕ ਆ। ਉਹਦੇ ਬਾਅਦ 50 ਕੁਐਸਚਨ ਹੋਣਗੇ, 50 ਦੂਣੀ 100, 100 ਨੰਬਰ ਦਾ ਪੇਪਰ ਹੋ ਗਿਆ, 90 ਮਿੰਟ ਦਾ ਪੇਪਰ ਹੋਏਗਾ, ਠੀਕ ਆ। ਜਿਸ ਦੇ ਵਿੱਚ ਜਨਰਲ ਕੈਟਾਗਰੀ ਨੂੰ ਘੱਟੋ ਘੱਟ 50% ਨੰਬਰ ਪਾਸ ਹੋਣ ਲਈ ਚਾਹੀਦੇ ਆ ਅਤੇ ਜਿਹੜੀਆਂ ਬਾਕੀ ਕੈਟਾਗਰੀਆਂ ਉਹਨਾਂ ਨੂੰ 45% ਪਾਸ ਹੋਣ ਲਈ ਘੱਟੋ ਘੱਟ ਨੰਬਰ ਚਾਹੀਦੇ ਆ। ਬਾਕੀ ਤੁਹਾਡੀ ਕੱਟ ਆਫ ਜਾਏਗੀ ਇਸ ਤੋਂ ਉੱਪਰ, ਹੈ ਨਾ, ਜਿੰਨੇ ਜ਼ਿਆਦਾ ਨੰਬਰ ਹੋਣਗੇ ਉੱਪਰ 'ਤੇ ਉਹ ਸਿਲੈਕਟ ਹੁੰਦੇ ਜਾਣਗੇ। ਅਤੇ ਉਸ ਤੋਂ ਬਾਅਦ ਗੱਲ ਕਰੀਏ ਕਿ ਪੇਪਰ ਤੁਹਾਡਾ ਤਿੰਨ ਭਾਸ਼ਾਵਾਂ ਦੇ ਵਿੱਚ, ਇੰਗਲਿਸ਼, ਹਿੰਦੀ, ਪੰਜਾਬੀ ਦੇ ਵਿੱਚ ਆਏਗਾ, ਠੀਕ ਹੈ। ਹੁਣ ਪੰਜਾਬ ਦੇ ਵਿੱਚ ਰਹਿਣੇ ਵਾਲੇ ਸੋਚਦੇ ਹੋਣਗੇ ਕਿ ਜਿਹੜਾ 8ਵੀਂ, 10ਵੀਂ, 12ਵੀਂ ਪਾਸ ਆ, ਉਹ ਕਈਆਂ ਨੇ ਮਤਲਬ ਕਿ ਪੰਜਾਬੀ ਮੀਡੀਅਮ 'ਚ ਕੀਤੀ ਹੋਈ ਹੈ ਨਾ, ਉਹਨਾਂ ਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ, ਪੰਜਾਬੀ ਦੇ ਵਿੱਚ ਪੇਪਰ ਆਏਗਾ। ਉਸ ਤੋਂ ਬਾਅਦ ਗੱਲ ਕਰੀਏ ਸਿਲੇਬਸ ਦੀ, ਇਸ ਦੇ ਵਿੱਚ ਜਨਰਲ ਨੌਲੇਜ ਆਉਣੀ ਆ, ਜਨਰਲ ਅਵੇਅਰਨੈਸ ਆਉਣੀ ਆ, ਕਰੰਟ ਅਫੇਅਰ ਆਉਣੇ ਆ, ਨਮੈਰੀਕਲ ਐਬਿਲਿਟੀ ਆਉਣੀ ਆ, ਠੀਕ ਆ, ਨਮੈਰੀਕਲ ਐਬਿਲਿਟੀ, ਠੀਕ ਆ। ਉਸ ਤੋਂ ਬਾਅਦ ਇਸ ਦੇ ਵਿੱਚ ਨੋ ਨੈਗੇਟਿਵ ਮਾਰਕਿੰਗ, ਕੋਈ ਨੈਗੇਟਿਵ ਮਾਰਕਿੰਗ ਨਹੀਂ ਇਸ ਦੇ ਵਿੱਚ। ਆਪਾਂ ਤੁਹਾਨੂੰ ਚੈਨਲ 'ਤੇ ਰਾਹੀਂ ਤਿਆਰੀ ਵੀ ਕਰਵਾਵਾਂਗੇ ਅਤੇ ਨੋਟਸ ਵੀ ਪ੍ਰੋਵਾਈਡ ਕਰਵਾਵਾਂਗੇ। ਆਪਣੀ Nokri Guru ਐਪ ਆ, ਉਸ ਦੇ ਉੱਤੇ ਆਪਾਂ ਨੋਟਸ ਤੁਹਾਨੂੰ ਅਪਲੋਡ ਕਰ ਦਾਂਗੇ, ਤੁਸੀਂ ਉਸ ਤੋਂ ਤਿਆਰੀ ਕਰ ਸਕਦੇ ਹੋ, ਠੀਕ ਆ। ਅਤੇ ਅੱਗੇ ਗੱਲ ਕਰਦੇ ਹਾਂ ਅਤੇ 10 ਗੁਣਾ ਕੈਂਡੀਡੇਟ ਬੁਲਾਉਣੇ ਆ ਕਿਸ ਲਈ? ਇਸ ਦੇ ਵਿੱਚ ਇੱਕ ਹੋਰ ਪ੍ਰੋਸੈਸ ਜੋੜਤਾ, ਮਤਲਬ ਜਿਵੇਂ ਪੰਜਾਬ ਪੁਲਿਸ ਦੀ ਭਰਤੀ ਹੁੰਦੀ ਹੈ, ਪਹਿਲਾਂ ਪੇਪਰ ਹੋ ਜਾਂਦਾ, ਫਿਰ ਫਿਜ਼ੀਕਲ ਹੁੰਦਾ, ਇਸ ਦੇ ਵਿੱਚ ਵੀ ਫਿਜ਼ੀਕਲ ਹੋਏਗਾ। ਪੀਅਨ ਦੀ ਪੋਸਟ ਲਈ ਫਿਜ਼ੀਕਲ ਹੋਏਗਾ, ਠੀਕ ਆ। 10 ਟਾਈਮ ਬੰਦੇ ਬੁਲਾ ਲੈਣੇ, ਜਿਹੜੇ ਜਿੰਨੀਆਂ ਪੋਸਟਾਂ ਉਹਦੇ 10 ਗੁਣਾ ਬੰਦੇ ਬੁਲਾ ਲੈਣੇ। ਮੰਨ ਲਓ 300 ਪੋਸਟਾਂ ਤਾਂ 3000 ਬੰਦਾ ਉਹਨਾਂ ਨੇ ਬੁਲਾ ਲੈਣਾ, ਉਹਨਾਂ ਦਾ ਫਿਜ਼ੀਕਲ ਟੈਸਟ ਲਿਆ ਜਾਊਗਾ। ਫਿਜ਼ੀਕਲ ਟੈਸਟ 'ਚ 800 ਮੀਟਰ ਦੀ ਰੇਸ ਆ, ਇੱਕ ਲੌਂਗ ਜੰਪ ਆ, ਇੱਕ ਹਾਈ ਜੰਪ ਆ, ਠੀਕ ਆ। ਦੱਸ ਦਿੰਦੇ ਆ, 800 ਮੀਟਰ ਦੀ ਰੇਸ ਜਿਹੜੀ ਜਿਨ੍ਹਾਂ ਦੀ ਉਮਰ 18 ਤੋਂ 30 ਸਾਲ ਆ, ਉਹਨਾਂ ਨੇ 800 ਮੀਟਰ ਦੀ ਰੇਸ 270 ਸੈਕਿੰਡ 'ਚ ਕੱਢਣੀ ਆ, ਠੀਕ ਆ। ਵੱਧ ਤੋਂ ਵੱਧ ਉਹਨਾਂ ਨੂੰ 270 ਸੈਕਿੰਡ ਮਿਲਣੇ ਆ, ਜਾਣੀ ਕਿ 4.5 ਮਿੰਟ, ਠੀਕ ਆ, ਜਿਨ੍ਹਾਂ ਦੀ 18 ਤੋਂ 30 ਸਾਲ ਦੀ ਉਮਰ ਆ। ਜੇ ਔਰਤਾਂ ਦੀ ਗੱਲ ਕਰੀਏ, ਜਿਨ੍ਹਾਂ ਦੀ 18 ਤੋਂ 30 ਸਾਲ ਦੀ ਉਮਰ ਆ, ਉਹਨਾਂ ਨੇ 290 ਸੈਕਿੰਡ ਦੇ ਵਿੱਚ ਕੱਢਣੀ ਆ ਇਹ ਰੇਸ 800 ਮੀਟਰ ਦੀ। ਉਸ ਤੋਂ ਬਾਅਦ ਅੱਗੇ ਗੱਲ ਕਰੀਏ, ਜਿਨ੍ਹਾਂ ਦੀ 30 ਤੋਂ 35 ਸਾਲ ਦੀ ਉਮਰ ਆ, ਉਹ 310 ਸੈਕਿੰਡ ਦੇ ਵਿੱਚ ਅਤੇ ਔਰਤਾਂ ਨੇ 330 ਸੈਕਿੰਡ ਦੇ ਵਿੱਚ। 35 ਤੋਂ 40 ਸਾਲ ਦੀ ਉਮਰ ਆ ਜਿਹੜੇ ਮਤਲਬ ਕਿ ਮਰਦਾਂ ਦੀ, ਤਾਂ ਉਹਨਾਂ ਦੀ 350 ਸੈਕਿੰਡ ਦੇ ਵਿੱਚ ਉਹਨਾਂ ਨੇ ਰੇਸ ਕੱਢਣੀ ਆ ਅਤੇ ਔਰਤਾਂ ਨੇ 370 ਸੈਕਿੰਡ ਦੇ ਵਿੱਚ, ਠੀਕ ਆ। ਉਸ ਤੋਂ 40 ਤੋਂ 45 ਸਾਲ ਦੀ ਉਮਰ ਦੇ ਵਿੱਚ ਜਿਨ੍ਹਾਂ ਦੀ ਉਮਰ ਆ, 390 ਸੈਕਿੰਡ ਮਿਲਣਗੇ ਉਹਨਾਂ ਨੂੰ 800 ਮੀਟਰ ਦੀ ਰੇਸ ਪਾਰ ਕਰਨ ਲਈ ਅਤੇ ਔਰਤਾਂ ਨੂੰ 410 ਸੈਕਿੰਡ। ਇੱਦਾਂ ਹੀ 45 ਤੋਂ 50 ਸਾਲ ਵਾਲਿਆਂ ਲਈ 430 ਸੈਕਿੰਡ ਆ, 50 ਤੋਂ ਅਬੱਵ ਜਿਨ੍ਹਾਂ ਦੀ ਉਮਰ ਆ ਉਹਨਾਂ ਦੀ 470 ਸੈਕਿੰਡ ਆ, ਠੀਕ ਆ। 470 ਸੈਕਿੰਡ ਦੇ ਵਿੱਚ ਉਹਨਾਂ ਨੇ ਕੱਢਣੀ ਆ, ਠੀਕ ਆ। ਅਤੇ ਲਗਭਗ ਜ਼ਿਆਦਾ ਕੈਟਾਗਰੀ ਦੇ ਇਸ ਕੈਟਾਗਰੀ ਦੇ ਹੋਣਗੇ, ਹੈ ਨਾ। ਔਰਤਾਂ ਵੀ ਮਤਲਬ 18 ਤੋਂ 35 ਸਾਲ ਤੱਕ ਦੇ ਹੋਣਗੇ, ਦੇਖ ਲਓ 270 ਸੈਕਿੰਡ ਅਤੇ 310 ਸੈਕਿੰਡ, ਹੈ ਨਾ। ਅਤੇ ਅੱਗੇ ਗੱਲ ਕਰਦੇ ਹਾਂ ਜੰਪ, ਲੌਂਗ ਜੰਪ ਆ ਗਿਆ। ਲੌਂਗ ਜੰਪ ਦੇ ਤਿੰਨ ਅਟੈਂਪਟ ਮਿਲਣਗੇ, ਠੀਕ ਆ। 2.95 ਮੀਟਰ ਦਾ ਲੌਂਗ ਜੰਪ ਲਾਉਣਾ ਹੈ, ਠੀਕ ਆ। ਲਗਭਗ 9.75 ਫੁੱਟ ਦਾ ਲੌਂਗ ਜੰਪ ਆ, ਜਿਨ੍ਹਾਂ ਦੀ ਉਮਰ 18 ਤੋਂ 30 ਸਾਲ ਆ, ਠੀਕ ਆ। ਉਹ ਤੋਂ ਬਾਅਦ ਇਹ 30 ਤੋਂ 35 ਸਾਲ ਦੀ ਉਮਰ ਹੈ ਜਿਨ੍ਹਾਂ ਨੇ, ਉਹਨਾਂ ਦਾ ਲਗਭਗ 9.5 ਫੁੱਟ ਦਾ, ਠੀਕ ਆ, ਲੌਂਗ ਜੰਪ ਲਾਉਣਾ। ਔਰਤਾਂ ਲਈ ਥੋੜ੍ਹਾ ਘੱਟ ਆ, 1.74 ਮੀਟਰ ਆ, ਅਤੇ ਜਿਨ੍ਹਾਂ ਦੀ 18 ਤੋਂ 30 ਸਾਲ ਉਮਰ ਆ 1.74 ਮੀਟਰ ਅਤੇ 30 ਤੋਂ 35 ਸਾਲ ਉਮਰ ਆ 1.60 ਮੀਟਰ। ਬਾਕੀ ਤੁਸੀਂ ਹੋਰ ਉਮਰ ਕੈਟਾਗਰੀ ਦੇ ਸਾਹਮਣੇ ਦੇਖ ਸਕਦੇ ਹੋ, ਤੁਹਾਡੇ ਸਾਹਮਣੇ ਮੈਂਸ਼ਨ। ਹਾਈ ਜੰਪ ਦੀ ਗੱਲ ਕਰੀਏ, 18 ਤੋਂ 30 ਸਾਲ ਦੀ ਉਮਰ ਆ, ਉਹਨਾਂ ਨੇ 1.14 ਮੀਟਰ ਦਾ ਹਾਈ ਜੰਪ ਲਗਾਉਣਾ, ਠੀਕ ਆ, ਅਤੇ ਲਗਭਗ 4 ਫੁੱਟ ਦੇ ਕਰੀਬ। ਅਤੇ ਉਸ ਤੋਂ ਬਾਅਦ ਫੀਮੇਲ ਕੈਂਡੀਡੇਟਸ ਨੇ 0.90 ਮੀਟਰ ਦਾ ਹਾਈ ਜੰਪ ਲਗਾਉਣਾ। 30 ਤੋਂ 35 ਸਾਲ ਦੀ ਉਮਰ ਹੈ ਜਿਨ੍ਹਾਂ ਦੀ, ਉਹਨਾਂ ਨੇ 1.10 ਮੀਟਰ ਦਾ ਹਾਈ ਜੰਪ ਲਗਾਉਣਾ ਅਤੇ ਔਰਤਾਂ ਨੇ 0.85 ਮੀਟਰ ਦਾ। ਬਾਕੀ ਕੈਟਾਗਰੀਆਂ ਤੁਸੀਂ ਖੁਦ ਦੇਖ ਸਕਦੇ ਹੋ, ਠੀਕ ਹੈ। ਇਸ ਦੇ ਵਿੱਚ ਫਿਜ਼ੀਕਲ ਟੈਸਟ ਵੀ ਤੁਹਾਨੂੰ ਪਾਸ ਕਰਨਾ ਪਏਗਾ। ਉਸ ਤੋਂ ਬਾਅਦ ਤੁਹਾਡੀ ਮੈਰਿਟ ਬਣੇਗੀ ਨੰਬਰਾਂ ਬੇਸ 'ਤੇ, ਜੋ ਤੁਸੀਂ ਪੇਪਰ ਦੇ ਵਿੱਚ ਨੰਬਰ ਲਿੱਤੇ ਹੋਣਗੇ, ਠੀਕ ਆ। ਐਡਮਿਟ ਕਾਰਡ ਦੀ ਗੱਲ ਕਰੀਏ, ਸਾਈਟ ਦੇ ਉੱਤੇ ਆ ਜਾਏਗਾ ਤੁਹਾਡਾ ਐਡਮਿਟ ਕਾਰਡ। ਆਪਾਂ ਆਪਣੇ ਚੈਨਲ ਦੇ ਉੱਤੇ ਵੀ ਤੁਹਾਨੂੰ ਦੱਸ ਦਵਾਂਗੇ ਐਡਮਿਟ ਕਾਰਡ ਆ ਗਿਆ। ਆਪਣਾ ਟੈਲੀਗ੍ਰਾਮ ਜੁਆਇਨ ਕਰ ਲਓ, Nokri Guru ਆਪਣਾ ਟੈਲੀਗ੍ਰਾਮ ਆ, ਜਿਸ ਦੇ ਰਾਹੀਂ ਭਰਤੀ ਦਾ ਹਰੇਕ ਅਪਡੇਟ ਮਿਲਦਾ ਰਹੇਗਾ। ਆਪਾਂ ਤਿਆਰੀ ਵੀ ਕਰਵਾਵਾਂਗੇ, ਠੀਕ ਆ। ਅਤੇ ਨਾਲੇ ਆਪਣਾ 9888743699 ਨੰਬਰ ਦੇ ਉੱਤੇ ਜੁਆਇਨ ਕਰ ਲਓ। ਇਸ ਦੇ ਉੱਤੇ ਤੁਹਾਨੂੰ ਮੈਸੇਜ ਕਰ ਦਿਓ ਇਸ ਨੰਬਰ ਦੇ ਉੱਤੇ, ਜੇ ਕੋਈ ਫੋਰਮ ਫਿਲ ਕਰਵਾਉਣਾ ਚਾਹੁੰਦਾ ਆਪਣਾ, ਠੀਕ ਆ, ਅਤੇ ਨਾਲੇ ਗਰੁੱਪ ਦੇ ਵਿੱਚ, ਟੈਲੀਗ੍ਰਾਮ ਗਰੁੱਪ 'ਚ ਐਡ ਹੋਣਾ ਚਾਹੁੰਦਾ, ਜਿਸ ਨੂੰ ਡਾਇਰੈਕਟ Nokri Guru ਟੈਲੀਗ੍ਰਾਮ ਨਹੀਂ ਮਿਲ ਰਿਹਾ, ਠੀਕ ਆ, ਸਰਚ ਕਰੇ ਤੇ ਉਹਨਾਂ ਨੂੰ ਆਪਾਂ ਲਿੰਕ ਦੇਵਾਂਗੇ। ਤੁਸੀਂ WhatsApp ਦੇ ਉੱਤੇ ਮੈਸੇਜ ਕਰਨਾ 9888743699 ਨੰਬਰ ਦੇ ਉੱਤੇ। ਅਤੇ ਔਨਲਾਈਨ ਅਪਲਾਈ ਕਰਨਾ ਵੀ ਕੋਈ ਕੈਫੇ ਦੇ ਵਿੱਚ ਜਾ ਕੇ ਅਪਲਾਈ ਨਹੀਂ ਕਰਨਾ ਚਾਹੁੰਦਾ, ਆਪਾਂ ਉਹਨਾਂ ਦਾ ਅਪਲਾਈ ਕਰ ਦੇਵਾਂਗੇ, ਠੀਕ ਆ। ਤੁਸੀਂ 9888743699 ਨੰਬਰ ਦੇ ਉੱਤੇ ਮੈਸੇਜ ਕਰਨਾ ਹੈ, ਠੀਕ ਆ। ਉਸ ਤੋਂ ਬਾਅਦ ਡੇਟ ਆਫ ਐਗਜ਼ਾਮੀਨੇਸ਼ਨ, ਹਜੇ ਪੇਪਰ ਦੀ ਤਰੀਕ ਕੋਈ ਮੈਂਸ਼ਨ ਨਹੀਂ ਕੀਤੀ ਉਹਨਾਂ ਨੇ, ਠੀਕ ਆ, ਆ ਜਾਏਗੀ ਇਹ ਜਲਦੀ, ਠੀਕ ਆ। ਤੁਸੀਂ ਆਪਣੀ ਤਿਆਰੀ ਸ਼ੁਰੂ ਕਰ ਦਿਓ, ਤਿਆਰੀ ਆਪਾਂ ਕਰਵਾਵਾਂਗੇ। ਪੰਜਾਬ ਦੇ ਜਿਹੜੀ ਪੀਨਾਂ ਦੀ ਪੋਸਟਾਂ ਆਈਆਂ ਸੀ ਵੱਖੋ ਵੱਖਰੇ ਡਿਪਾਰਟਮੈਂਟਾਂ 'ਚ, ਉਹਨਾਂ ਦੀ ਵੀ ਤਿਆਰੀ ਅਤੇ ਇਹ ਵੀ ਤਿਆਰੀ, ਆਪਾਂ ਇਕੱਠੀ ਤਿਆਰੀ ਕਰਵਾ ਦਾਂਗੇ ਤੁਹਾਡੀ, ਠੀਕ ਆ। ਉਸ ਤੋਂ ਬਾਅਦ ਤੁਹਾਨੂੰ ਮੇਨ ਮੇਨ ਪੁਆਇੰਟ ਸਾਰੇ ਦੱਸਤੇ। ਜੇ ਕੋਈ ਦਿੱਕਤ ਆਈ, ਤੁਸੀਂ ਅੱਗੇ ਆਪਣੇ ਇਸ ਨੰਬਰ ਦੇ ਉੱਤੇ, ਜੋ ਤੁਹਾਨੂੰ ਨੰਬਰ ਦੱਸਿਆ, ਉਸ ਦੇ ਉੱਤੇ ਮੈਸੇਜ ਕਰ ਸਕਦੇ ਹੋ। ਜਿਹੜੇ ਖੁਦ ਫੋਰਮ ਫਿਲ ਕਰਨਾ ਚਾਹੁੰਦੇ ਆ, ਉਹਨਾਂ ਲਈ ਇਸ ਦੇ ਵਿੱਚ ਇੰਸਟਰਕਸ਼ਨ ਆ, ਉਹ ਖੁਦ ਫਿਲ ਕਰ ਲੈਣ। ਬਾਕੀ ਜਿਹੜੇ ਆਪਣੇ ਥਰੂ ਫਿਲ ਕਰਾਉਣਾ ਚਾਹੁੰਦੇ ਹੋ, 9888743699 ਨੰਬਰ ਦੇ ਉੱਤੇ ਮੈਸੇਜ ਕਰ ਦੇਣ, ਠੀਕ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਠੀਕ ਆ। ਅਤੇ ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ, ਧੰਨਵਾਦ।